ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਲੱਗੇ ਹਾਂ ਘੇਰੇ ਦਾ ਡਿਜ਼ਾਈਨ ਬਣਾਉਣ ਪਲੇਨ ਸੂਟ ਤੇ। ਇੱਕ ਭੈਣ ਦਾ ਕਮੈਂਟ ਆਇਆ ਸੀ ਵੀ ਪਲੇਨ ਸੂਟ ਨੂੰ ਵੀ ਡਿਜ਼ਾਈਨ ਕਰਨਾ ਦੱਸੋ, ਤੇ ਆਪਾਂ ਹੁਣ ਕਰਨ ਲੱਗੇ ਹਾਂ ਪਲੇਨ ਸੂਟ ਡਿਜ਼ਾਈਨ। ਆਹ ਵਾਲਾ ਆਪਣਾ ਪਲੇਨ ਸੂਟ ਆ, ਤੇ ਇੱਕ ਤਾਂ ਆਪਾਂ ਆਹ ਵਾਲਾ ਮਜੰਟਾ ਕਲਰ ਦਾ ਕੱਪੜਾ ਲਾਉਣਾ ਇਹਦੇ ਨਾਲ, ਤੇ ਇੱਕ ਆਹ ਆਪਾਂ ਜਿਹੜਾ ਕੱਟ ਵਰਕ ਆਪਣਾ, ਇਹ ਬੁਕਰਮ ਦੇ ਨਾ ਪੇਸਟ ਵਾਲੀ ਦੇ ਕੱਟ ਕੀਤੇ ਹੋਏ ਮਿਲਦੇ ਆ ਕਟਾਮ। ਜੇ ਤੁਸੀਂ ਨਹੀਂ ਹੈ ਨਹੀਂ ਤਾਂ ਤੁਸੀਂ ਪੇਸਟਿੰਗ ਵਾਲੀ ਬੁਕਰਮ ਤੇ ਇਸ ਤਰ੍ਹਾਂ ਕੱਟ ਵੀ ਕਰ ਸਕਦੇ ਹੋ। ਤੇ ਇਹ ਨਾ ਆਪਾਂ ਨਾ ਇੱਕ ਪੀਸ ਲੈ ਕੇ ਇੰਨਾ ਘੇਰੇ ਜਿੰਨਾ, ਤੇ ਘੇਰੇ ਦੇ ਹੇਠਾਂ ਲਾ ਲਿਆਉਣੇ ਆਪਾਂ ਪ੍ਰੈਸ ਨਾਲ ਅੰਦਰਲੇ ਪਾਸੇ ਲਾ ਲੈਨੇ ਆ। ਆਪਾਂ ਘੇਰੇ ਤੇ ਨਾ ਇਸ ਤਰ੍ਹਾਂ ਹੇਠਾਂ ਵਾਲੇ ਪਾਸੇ ਜਿਹੜਾ ਆਪਣਾ ਕੱਟ ਵਰਕ ਵਾਲਾ ਪੇਸਟਿੰਗ ਵਾਲੀ ਬੁਕਰਮ ਸੀ ਇਹ ਲਾ ਲਿਆਂਦੀ। ਤੇ ਆਹ ਜਿਹੜਾ ਕੱਪੜਾ ਸੀ ਇਹਦੇ ਤੇ ਵੀ ਆਪਾਂ ਇਸ ਤਰ੍ਹਾਂ ਨਾ ਇੱਕ ਸਾਈਡ ਤੇ ਪੇਸਟਿੰਗ ਪੇਪਰ ਲਾ ਲਿਆ। ਜੇ ਤੁਹਾਡੇ ਕਮੀਜ਼ ਦੀ ਲੰਬਾਈ ਘਟਦੀ ਹੈ ਤਾਂ ਵੀ ਤੁਸੀਂ ਲਾ ਸਕਦੇ ਹੋ। ਤੇ ਇਹ ਆਪਾਂ ਵੈਸੇ ਡਿਜ਼ਾਈਨ ਬਣਾਉਣਾ ਜੀ। ਇਹ ਆਪਾਂ 3.25 ਇੰਚ ਦੀ ਇੱਕ ਪੱਟੀ ਲਾ ਲਈ ਤੇ ਸਾਰਾ ਹੈਗਾ ਆਪਣਾ 7.5 ਇੰਚ ਹੈਗਾ। ਉਹ ਸੌਰੀ ਜੀ, 7.5 ਨਹੀਂ, 6.5 ਇੰਚ, ਠੀਕ ਆ। ਇਹਨੂੰ ਇਸ ਤਰ੍ਹਾਂ ਆਪਾਂ ਪ੍ਰੈਸ ਨਾਲ ਦੂਹਰਾ ਮੋੜ ਲਿਆਂਦਾ ਸੀ, ਇਹਨੂੰ ਇੱਕ ਵਾਰੀ ਸਾਈਡ ਤੇ ਰੱਖ ਦਿੰਦੇ ਹਾਂ। ਹੁਣ ਆਪਾਂ ਜਿਹੜੇ ਆ ਆਪਾਂ ਕੱਟ ਵਰਕ ਲਾ ਕੇ ਲਿਆਂਦਾ ਇਹਦੇ ਨਾਲ, ਇਹਨੂੰ ਆਪਾਂ ਕੈਂਚੀ ਨਾਲ ਕਟਿੰਗ ਕਰਕੇ ਦੱਸਦੇ ਹਾਂ ਤੁਹਾਨੂੰ। ਇਹਨੂੰ ਨਾ ਇਸ ਤਰ੍ਹਾਂ ਆਪਾਂ ਸਿੱਧਾ ਕੱਟ ਕਰ ਲਾਂਗੇ। ਇਹ ਡਿਜ਼ਾਈਨ ਤੁਸੀਂ ਬਾਂਹ ਤੇ ਵੀ ਬਣਾ ਸਕਦੇ ਹੋ, ਪਲਾਜੋ ਤੇ ਵੀ ਬਣਾ ਸਕਦੇ ਹੋ, ਤੇ ਸਲਵਾਰ ਦੀ ਮੂਰੀ ਤੇ ਵੀ ਬਣਾ ਸਕਦੇ ਹੋ। ਇਸ ਤਰ੍ਹਾਂ, ਇਸ ਤਰ੍ਹਾਂ ਆਪਾਂ ਸਾਰਿਆਂ ਨੂੰ ਕੱਟ ਕਰ ਲਿਆ। ਹੁਣ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਇਵੇਂ ਮੋੜਨਾ। ਜਿਹੜਾ ਫਾਲਤੂ ਕੱਪੜਾ ਇਹਨੂੰ ਵੀ ਆਪਾਂ ਇਸ ਤਰ੍ਹਾਂ ਕਟਿੰਗ ਕਰਾਂਗੇ ਐਵੇਂ। ਆ ਜਿਹੜਾ ਫਾਲਤੂ ਕੱਪੜਾ ਨਾ ਇਹਨੂੰ ਵੀ ਐਵੇਂ ਸਾਈਡਾਂ ਤੋਂ ਕਟਿੰਗ ਕਰ ਦਾਂਗੇ ਤਾਂ ਜੋ ਬਾਹਰ ਨਾ ਦਿਸੇ ਇਸ ਤਰ੍ਹਾਂ। ਹੁਣ ਫਿਰ ਐਵੇਂ ਇੱਧਰ ਮੁੜ ਜੂਗਾ, ਐਵੇਂ ਇਸ ਤਰ੍ਹਾਂ ਮੁੜ ਜੂਗਾ ਆਪਣਾ। ਇਸ ਤਰ੍ਹਾਂ ਨਾ ਹੁਣ ਆਪਾਂ ਨੂੰ ਸਿੱਧਾ ਕਰ ਲਿਆ ਕੱਪੜੇ ਨੂੰ, ਇੱਥੋਂ ਸਿਲਾਈ ਲਾਉਣ ਲੱਗਾਂਗੇ ਇਹਦੇ ਉੱਪਰ। ਇਸ ਤਰ੍ਹਾਂ ਮੋੜ ਕੇ ਇਹਨੂੰ ਸਿਲਾਈ ਲਾ ਦਿੰਨੇ ਇੱਕ ਵਾਰੀ।
ਇਸ ਤਰ੍ਹਾਂ ਨਾ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮੋੜਦੇ ਹੋਏ ਸਾਰੇ ਦੇ ਉੱਪਰ ਸਿਲਾਈ ਲਾ ਲਾਂਗੇ। ਜਿਹੜਾ ਕੱਪੜਾ ਇਹਨੂੰ ਇਸ ਤਰ੍ਹਾਂ ਨਾ ਅੰਦਰ ਨੂੰ ਮੋੜ ਦੇਣਾ ਵੀ ਦਿਸੇ ਨਾ ਬਾਹਰ। ਇਸ ਤਰ੍ਹਾਂ ਨਾ ਚੰਗੀ ਤਰ੍ਹਾਂ ਸਾਰਾ ਕੱਪੜਾ ਅੰਦਰ ਨੂੰ ਮੋੜ ਦਾਂਗੇ। ਆਪਾਂ ਇਸ ਤਰ੍ਹਾਂ ਨਾ ਸਾਰੇ ਕਟਾਵਾਂ ਨੂੰ ਅੰਦਰ ਨੂੰ ਮੋੜ ਕੇ ਸਿਲਾਈ ਲਾ ਲਈ ਇਸ ਤਰ੍ਹਾਂ। ਹੁਣ ਜਿਹੜਾ ਕੱਪੜਾ ਆਪਣਾ ਜਿਹਦੇ ਤੇ ਆਪਾਂ ਪੇਪਰ ਪੇਸਟਿੰਗ ਲਾਇਆ, ਇਹਨੂੰ ਇਸ ਤਰ੍ਹਾਂ ਨਾ ਦੂਹਰਾ ਮੋੜ ਲਿਆ। ਦੂਹਰਾ ਮੋੜ ਕੇ ਇਹਨੂੰ ਹੁਣ ਆਪਾਂ ਇਸ ਤਰ੍ਹਾਂ ਰੱਖ ਦਾਂਗੇ। ਜਿੰਨਾ ਤੁਸੀਂ ਬਾਹਰ ਰੱਖਣਾ ਰੱਖ ਸਕਦੇ ਹੋ, ਆਪਣੀ ਮਰਜ਼ੀ ਆ। ਹੁਣ ਇਹਦੇ ਉੱਪਰ ਨਾ ਇਸ ਤਰ੍ਹਾਂ ਆਪਾਂ ਸਿਲਾਈ ਲਾ ਦਾਂਗੇ। ਇਹ ਆਪਾਂ ਨੁੱਕਰ ਤੋਂ ਇੰਚ ਵੱਧ ਰੱਖਿਆ, ਠੀਕ ਹੈ ਜੀ। ਇਸ ਤਰ੍ਹਾਂ ਧਿਆਨ ਨਾਲ ਰੱਖਦੇ ਹੋਏ ਸਿਲਾਈ ਹੈ ਜਿਹੜੀ ਆਪਾਂ ਇੱਥੇ ਲਾਉਣੀ ਆ, ਉੱਪਰ ਨਹੀਂ ਇੱਕ ਵਾਰੀ ਲਾਉਣੀ, ਇਹਨਾਂ ਨੂੰ ਬਾਅਦ ਚ ਅਟੈਚ ਕਰਾਂਗੇ ਨਾਲ। ਧਿਆਨ ਰੱਖਣਾ ਵੀ ਜਿਹੜਾ ਆਪਾਂ ਪੇਪਰ ਪੇਸਟਿੰਗ ਵਾਲਾ ਕੱਪੜਾ ਉਹ ਉੱਪਰ ਵੱਲ ਨੂੰ ਕੀਤਾ। ਇਸ ਤਰ੍ਹਾਂ ਨਾ ਜਿਹੜਾ ਇੱਥੋਂ ਫਾਲਤੂ ਕੱਪੜਾ ਉਹਨੂੰ ਆਪਾਂ ਕਟਿੰਗ ਕਰ ਦਾਂਗੇ। ਇਹ ਸਿਲਾਈ ਲੱਗ ਗਈ, ਹੁਣ ਆਪਾਂ ਇਹਦੇ ਉੱਪਰ ਲਾ ਦਾਂਗੇ ਸਿਲਾਈ। ਸਾਰਿਆਂ ਦੇ ਉੱਪਰ ਆਪਾਂ ਇਸ ਤਰ੍ਹਾਂ ਸਿਲਾਈ ਲਾ ਦਿੰਨੇ ਹਾਂ।
ਆਪਾਂ ਨਾ ਸਾਰੇ ਤੇ ਸਿਲਾਈ ਲਾ ਲਈ ਸਾਰੇ ਕਟਾਵਾਂ ਤੇ। ਹੁਣ ਤੁਹਾਨੂੰ ਦਿਖਾਉਣੇ ਆ ਇਸ ਤਰ੍ਹਾਂ। ਹੁਣ ਆਪਾਂ ਨਾ ਆਹ ਵਾਲਾ ਕੱਪੜਾ ਜਿਹੜਾ, ਇਹਨੂੰ ਇਸ ਤਰ੍ਹਾਂ ਅੰਦਰ ਨੂੰ ਮੋੜ ਕੇ ਤਰਪਾਈ ਹੋ ਜੂਗੀ ਇਹਦੇ ਤੇ, ਠੀਕ ਆ। ਤੇ ਹੁਣ ਆਪਾਂ ਨਾ ਇਹਦੇ ਉੱਪਰ ਜਿਹੜਾ ਇੱਥੇ ਲੈਸ ਲਾ ਦਾਂਗੇ। ਆਪਣੇ ਕੋਲ ਨਾ ਆਹ ਵਾਲੀ ਜਿਗ ਜੈਗ ਵਾਲੀ ਲੈਸ ਆ, ਇਹਨੂੰ ਆਪਾਂ ਇੱਥੇ ਰੱਖ ਦਾਂਗੇ ਇਸ ਜਗ੍ਹਾ ਤੇ, ਤੇ ਇਹਦੇ ਉੱਪਰ ਲਾ ਦਾਂਗੇ ਆਪਾਂ ਸਿਲਾਈ। ਬਹੁਤ ਸੋਹਣਾ ਘੇਰੇ ਦਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ ਆਪਣਾ। ਠੀਕ ਆ। ਆ ਦੇਖੋ ਜੀ, ਇੰਨਾ ਡਿਜ਼ਾਈਨ ਆਪਾਂ ਬਣ ਗਿਆ। ਹੁਣ ਅੱਗੇ ਤੁਹਾਨੂੰ ਦੱਸਦੇ ਆ ਵੀ ਇਹ ਤੇ ਆਪਾਂ ਲਾਵਾਂਗੇ ਆਹ ਵਾਲੇ ਹਾਫ ਮੋਤੀ ਹੈ ਜਿਹੜੇ, ਇਹ ਲਾਵਾਂਗੇ। ਆਹ ਵਾਲੇ ਲਾਵਾਂਗੇ ਮੋਤੀ। ਇਹ ਤੁਹਾਨੂੰ ਦੱਸਦੇ ਆ ਕਿਸ ਤਰ੍ਹਾਂ ਲਾਵਾਂਗੇ ਆਪਾਂ। ਇਸ ਤਰ੍ਹਾਂ ਨਾ ਗਲੂ ਲਾ ਲਾਂਗੇ ਇੱਥੇ ਇਹਦੀ ਨੁੱਕਰਨ ਤੇ। ਇੱਕ ਵਾਰੀ ਇੰਨੇ ਕੁ ਆਪਾਂ ਲਾ ਲਈਏ। ਹੁਣ ਆਪਾਂ ਇਹਨਾਂ ਨੂੰ ਨਾ ਇਸ ਤਰ੍ਹਾਂ ਇਹਦੇ ਉੱਪਰ ਰੱਖਾਂਗੇ, ਜਿੱਥੇ ਆਪਾਂ ਗਲੂ ਲਾਈ ਹੈ ਉਹਦੇ ਉੱਪਰ ਰੱਖਣਾ ਇਹਨਾਂ ਨੂੰ। ਇਹਦੇ ਵਿੱਚ ਵੀ ਨਹੀਂ ਆਉਂਦੇ ਜੀ, ਹੱਥ 'ਚ, ਹੱਥ ਨਾਲ ਚਿੰਬੜ ਜਾਂਦੇ ਆ। ਇਸ ਤਰ੍ਹਾਂ ਇੱਕ ਵਾਰੀ ਆਪਾਂ ਥੋੜ੍ਹੇ ਜਿਹੇ ਤੁਹਾਨੂੰ ਲਾ ਕੇ ਦਿਖਾ ਦਿੰਦੇ ਹਾਂ। ਇਹ ਜਿਹੜੀ ਗਲੂ ਹੈ, ਤੁਸੀਂ ਕਿਸੇ ਵੀ ਲੈਸ ਵਾਲੀ ਦੁਕਾਨ ਤੋਂ, ਜਿਵੇਂ ਜਿਨ੍ਹਾਂ ਤੋਂ ਲੈਸਾਂ ਵਗੈਰਾ ਮਿਲਦੀਆਂ ਜਾਂ ਜਿਨ੍ਹਾਂ ਤੋਂ ਸਿਲਾਈ ਦਾ ਰੀਲਾਂ ਬੁਕਰਮ ਮਿਲਦੇ, ਉਹਨਾਂ ਤੋਂ ਵੀ ਮਿਲ ਜਾਂਦੀ ਹੈ। ਇਹ ਵਾਲੀ ਗਲੂ ਜਦੋਂ ਆਪਾਂ ਮਸ਼ੀਨ 'ਚ ਸੂਟ ਪਾਵਾਂਗੇ ਫਿਰ ਤਾਂ ਜੀ ਉਤਰਨਗੇ ਉਤਰਨਗੇ, ਤੇ ਜੇ ਆਪਾਂ ਹੱਥ ਨਾਲ ਧੋਵਾਂਗੇ ਫਿਰ ਇਹ ਮੋਤੀ ਨਹੀਂ ਉਤਰਦੇ।
ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਸਾਰੇ ਮੋਤੀ ਜਿਹੜੇ ਉਹ ਲਾ ਲਏ। ਇੱਕ ਵਾਰੀ ਆਪਾਂ ਹਲਕਾ ਜਿਹਾ ਤੁਹਾਨੂੰ ਉੱਪਰ ਕਰਕੇ ਦਿਖਾ ਦਿੰਨੇ ਆ। ਤੇ ਇਸ ਤਰ੍ਹਾਂ ਦਾ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਥੋੜੀ ਜਿਹੀ ਲੈਸ ਨਾਲ ਤੇ ਇਕੱਲੇ ਕੱਪੜੇ ਨਾਲ ਹੀ। ਆਹ ਤਾਂ ਮੋਤੀ ਜਿਹੜੇ ਬਿਲਕੁਲ ਸਸਤੇ ਹੁੰਦੇ ਆ, ਇੱਕ ਵਾਰੀ ਆਪਾਂ ਲਿਆ ਕੇ ਰੱਖ ਲਈਏ, ਆਪਾਂ ਬਹੁਤ ਕੰਮ ਆਉਂਦੇ ਆ। ਤਾਂ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਡਿਜ਼ਾਈਨ ਪਲੇਨ ਸੂਟ ਤੇ ਬਣ ਕੇ ਤਿਆਰ ਹੋ ਗਿਆ। ਤੇ ਇੱਕ ਵਾਰੀ ਮੋਤੀ ਜਦੋਂ ਲਾ ਦੇਣਾ ਆਪਾਂ, ਇਹਨਾਂ ਨੂੰ ਸੁਕਾਉਣਾ ਜ਼ਰੂਰੀ ਹੁੰਦਾ ਵੀ ਥੋੜੀ ਦੇਰ ਇਹਨਾਂ ਨੂੰ ਛੇੜਛਾੜ ਨਾ ਕਰੇ। ਜਦੋਂ ਸੁੱਕ ਜਾਣਾ, ਫਿਰ ਇਹਨਾਂ ਨੂੰ ਜਿਵੇਂ ਮਰਜ਼ੀ ਹੈ ਤੁਸੀਂ ਸਿਲਾਈ ਕਰੀ ਚਲੋ। ਇੱਕ ਡਿਜ਼ਾਈਨ ਮੈਂ ਜਿਹੜਾ ਬਣਾਉਣੀ ਹੈ ਘੇਰੇ ਤੇ, ਉੱਪਰੋਂ ਕਟਿੰਗ ਨਹੀਂ ਕੀਤਾ ਕਮੀਜ਼, ਮੈਂ ਹੁਣ ਬਾਅਦ ਵਿੱਚ ਕਟਿੰਗ ਕਰੂੰਗੀ, ਪਹਿਲਾਂ ਨਹੀਂ ਕਰਦੀ ਹੁੰਦੀ। ਠੀਕ ਆ। ਮੇਰੀ ਵੀਡੀਓ ਚੰਗੀ ਲੱਗੀ, ਡਿਜ਼ਾਈਨ ਪਸੰਦ ਆਇਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਸਤੇ ਸੂਟ ਨੂੰ ਆਪਾਂ ਘੱਟ ਖਰਚੇ ਦੇ ਵਿੱਚ ਇਸ ਤਰ੍ਹਾਂ ਡਿਜ਼ਾਈਨ ਕਰ ਸਕਦੇ ਹਾਂ ਜੀ।